ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਗਏ ਸੀ ਅੰਬਾਂ ਦੇ ਬਾਗ ਦੇ ਵਿੱਚ ਅੰਬ ਤੋੜਨ, ਤੇ ਅੱਗੇ ਵੀ ਇੱਕ ਦੋ ਵਾਰੀ ਗਏ ਆ, ਪਰ ਨਹੀਂ ਟਾਈਮ ਨਹੀਂ ਲੱਗਿਆ। ਅੱਜ ਵੀ ਸਾਡੇ ਤੋਂ ਉੱਥੇ ਤਾਂ ਵੀਡੀਓ ਨਹੀਂ ਬਣਾਈ ਗਈ ਕਿਉਂਕਿ ਟਾਈਮ ਨਹੀਂ ਸੀਗਾ, ਤੇ ਅਸੀਂ ਘਰੇ ਲਿਆ ਕੇ ਤੁਹਾਨੂੰ ਅੰਬ ਦਿਖਾਉਣੇ ਆ। ਤੇ ਸਾਡੇ ਵੀ ਹਾਂਗਕਾਂਗ ਦੇ ਵਿੱਚ ਬਹੁਤ ਸੋਹਣੇ ਤਾਜ਼ੇ ਅੰਬ ਦੇਖੋ, ਤੇ ਸਿੱਧੇ ਡਾਇਰੈਕਟਲੀ ਆਪਾਂ ਲਾਹ ਕੇ ਲਿਆਏ ਆ ਆਪ। ਤੇ ਤੁਹਾਨੂੰ ਪਤਾ ਪੰਜਾਬੀ ਜਿੱਥੇ ਵੀ ਚਲੇ ਜਾਂਦੇ ਆ, ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦੇ ਆ, ਹਨਾ? ਪੰਜਾਬੀ ਟਲਦੇ ਨਹੀਂ, ਤੇ ਚਾਹੇ ਜਿਹੜਾ ਮਰਜ਼ੀ ਕੰਮ ਹੋਵੇ, ਪੰਜਾਬੀਆਂ ਤੋਂ ਕੋਈ ਵੀ ਕੰਮ ਵਿਰਿਆ ਨਹੀਂਗਾ। ਤੇ ਹੁਣ ਅਸੀਂ ਨਾਲ ਹੀ ਅਸੀਂ ਵਿਰਾਜ ਨੂੰ ਲੈ ਗਏ। ਵਿਰਾਜ ਸਟਾਲਰ ਦੇ ਵਿੱਚ ਬੈਠਾ ਬੜਾ ਖੁਸ਼ ਹੋਇਆ, ਵੇਂਹਦਾ ਰਿਹਾ ਵੀ ਦਾਦੀ ਮੰਮਾ ਕੀ ਕਰੀ ਜਾਂਦੇ ਆ। ਤੇ ਪਰ ਜਿਨ੍ਹਾਂ ਦਾ ਪਿੱਛੇ ਕੰਮ ਕੀਤਾ ਹੋਵੇ ਹਨਾ, ਉਹੀ ਇਹੋ ਜਿਹੇ ਪੰਗੇ ਲੈ ਸਕਦਾ। ਆਪਾਂ ਇੰਡੀਆ ਵੀ ਆਪਦੇ ਜਦੋਂ ਹੁੰਦੇ ਸੀਗੇ ਵਾਧੂ ਦਰਖਤਾਂ ਤੇ ਚੜ੍ਹ ਜਾਣਾ, ਅਮਰੂਦ ਲਾਹੁਣੇ ਜਾਂ ਅੰਬ ਲਾਹੁਣੇ ਹਨਾ, ਇਹੋ ਜਿਹੇ ਕੰਮ ਕਰਦੇ ਰਹਿੰਦੇ ਸੀ। ਤੇ ਇੱਥੇ ਆ ਕੇ ਵੀ ਆਪਾਂ ਇਹੋ ਜਿਹੇ ਕੰਮਾਂ ਤੋਂ ਟਲਦੇ ਨਹੀਂ ਗੇ। ਤੇ ਜਸਪ੍ਰੀਤ ਦਾ ਵੀ ਹਿਸਾਬ ਮੇਰੇ ਵਾਲਾ ਹੀ ਆ, ਉਹਨੂੰ ਵੀ ਇਹੋ ਜਿਹੇ ਕੰਮਾਂ ਦਾ ਬਹੁਤ ਸ਼ੌਂਕ ਆ ਵੀ ਆਪਾਂ ਚੱਲੀਏ। ਤੇ ਸਾਡੇ ਹਰ ਸਾਲ ਇੱਥੇ ਬਹੁਤ ਅੰਬ ਲੱਗਦੇ ਆ। ਵੈਸੇ ਇੱਕ ਸਾਲ ਅੰਬਾਂ ਦਾ ਜਿਹੜਾ ਹੁੰਦਾ ਕਿ ਜ਼ਿਆਦਾ ਲੱਗਦੇ ਆ, ਇੱਕ ਸਾਲ ਘੱਟ ਲੱਗਦੇ ਆ। ਤੇ ਸਾਡੇ ਬਹੁਤ ਜ਼ਿਆਦਾ ਦਰਖਤ, ਤੁਹਾਨੂੰ ਦਿਖਾਵਾਂਗੇ ਆਪਾਂ ਦਰਖਤ ਵੀ ਅੰਬਾਂ ਦੇ ਬਹੁਤ ਭਾਰੇ ਵੱਡੇ ਆ। ਤੇ ਇਹ ਲੋਕ ਤਾਂ ਨਹੀਂ ਇੰਨਾ ਕਰਦੇ, ਚੀਨੇ ਲੋਕ ਨਹੀਂ ਕਰਦੇ, ਇਹਨਾਂ ਨੂੰ ਨਹੀਂ ਇੰਨਾ ਪਤਾ। ਆਪਾਂ ਲੋਕਾਂ ਨੇ ਅਚਾਰ ਪਾਉਣਾ ਹੁੰਦਾ, ਆਪਾਂ ਨੂੰ ਪਤਾ ਵੀ ਆਪਾਂ ਪੰਜਾਬੀ ਅਚਾਰ ਤੋਂ ਬਿਨਾਂ ਰਹਿ ਨਹੀਂ ਸਕਦੇ, ਜੁਗਾੜ ਲਾ ਲੈਣਾ।
ਜੁਗਾੜ ਲਾ ਲੈਣਾ।
ਤੇ ਬੜੇ ਸੋਹਣੇ ਆ। ਤੇ ਜਿੰਨੇ ਵੀ ਹਾਂਗਕਾਂਗ ਦੇ ਵਿੱਚ ਵੇਖਦੇ ਆ ਸਾਡੀਆਂ ਵੀਡੀਓਸ, ਤੇ ਹਿੰਮਤ ਕਰੋ ਤੇ ਲਾ ਲਓ ਬਈ ਜਾ ਕੇ, ਬਹੁਤ ਅੰਬ ਲੱਗਾ।
ਬਹੁਤ ਅੰਬ ਲੱਗਾ।
ਅਸੀਂ ਹਾਂ, ਅਸੀਂ ਹਿੰਮਤ ਕੀਤੀ, ਰਿਸਕ ਲਿਆ ਤੇ ਜਾ ਕੇ ਲਾਹ ਕੇ ਲਿਆਏ ਆ।
ਪੱਤਾ ਘੱਟ, ਅੰਬ ਜ਼ਿਆਦਾ। ਹੂੰ
ਤੁਸੀਂ ਵੀ ਲਾਓ। ਹੁਣ ਅਸੀਂ ਉੱਥੋਂ ਥੱਕੇ ਆਏ ਆ, ਆ ਕੇ ਹੁਣ ਅਸੀਂ ਬਣਾਈ ਚਾਹ, ਤੇ ਚਾਹ ਪੀਂਦੇ ਆ, ਤੁਸੀਂ ਵੀ ਪੀ ਲਓ।
ਹੂੰ
ਤੇ ਦੇਖੋ ਅੰਬ ਕਿੱਡੇ ਸੋਹਣੇ ਆ। ਘੱਟੋ ਘੱਟ ਵੀ ਇਹ ਅੱਧਾ ਕਿੱਲੋ ਦਾ ਇੱਕ ਅੰਬ ਆ, ਅੱਧਾ ਕਿੱਲੋ ਦਾ ਅੰਬ ਹੋਊ।
ਹਾਂ, ਕਿਉਂਕਿ ਜ਼ਿਆਦਾ ਖੇਚਲ ਕਰਨ ਦੀ ਲੋੜ ਹੀ ਨਹੀਂ, ਦਸ ਪੰਦਰਾਂ ਅੰਬ ਲਾਏ ਤੇ ਸਾਲ ਦਾ ਅੰਬ ਦਾ ਅਚਾਰ ਬਣ ਜਾਣਾ।
ਹਾਂ, ਦਸ, ਹਾਂ, ਅਚਾਰ ਬਣ ਜਾਣਾ। ਤੇ ਹੁਣ ਅਸੀਂ ਜਦੋਂ ਦੇ ਅਸੀਂ ਇੱਥੇ ਅਚਾਰ ਪਾ ਲੈਂਦੇ ਹਾਂ ਹਨਾ, ਹਰ ਸਾਲ ਤੋੜ ਲੈਂਦੇ ਹਾਂ, ਭਾਵੇਂ ਦੋ ਚਾਰ ਕਿੱਲੋ ਤੋੜ ਲਿਆਈਏ, ਤਾਂ ਅਸੀਂ ਇੰਡੀਆ ਤੋਂ ਕਦੇ ਵੀ ਅਚਾਰ ਨਹੀਂ ਲੈ ਕੇ ਆਏ। ਵੀ ਅੰਬ ਦਾ ਅਚਾਰ ਅਸੀਂ ਖਾਸ ਕਰਕੇ ਇੰਡੀਆ ਤੋਂ ਨਹੀਂ ਲੈ ਕੇ ਆਏ, ਨਿੰਬੂ ਮਿਰਚਾਂ ਦਾ ਲੈ ਆਏ। ਤੇ ਚਲੋ ਬਹੁਤ ਵਧੀਆ, ਦੇਖੋ
ਹੂੰ ਦੇਖੋ ਕੋਲੇ ਤੋਂ।
ਕਿੰਨੇ ਸੋਹਣੇ ਆ। ਪੰਜ ਅੰਬ ਨੇ ਤੇ ਪਲੇਟ ਪੂਰੀ ਭਾਰੀ ਆ।
ਤਕਰੀਬਨ ਇਹ ਜ਼ਿਆਦਾ ਨਹੀਂ, ਦੋ ਕਿੱਲੋ ਦੇ ਤਾਂ ਹੋਣਗੇ ਹੀ।
ਹਾਂ, ਨਹੀਂ ਆ ਦੋ ਕਿੱਲੋ ਤੋਂ ਤਾਂ ਜ਼ਿਆਦੇ ਆ, ਕਿਲੋ ਤੋਂ ਤਾਂ ਜ਼ਿਆਦਾ, ਢਾਈ ਕਿੱਲੋ ਅੰਬ ਹੋਣਗੇ, ਢਾਈ ਕਿੱਲੋ, ਢਾਈ ਪੌਣੇ ਤਿੰਨ ਕਿੱਲੋ ਅੰਬ ਆਏ।
ਹਾਂ, ਦੋ ਕਿੱਲੋ ਤਾਂ ਹੋਣਗੇ। ਹਾਂ, ਢਾਈ ਕਿੱਲੋ ਇਹਨਾਂ ਦਾ weight ਹੋਊਗਾ। ਹੂੰ ਉੱਥੇ ਲੋਕਾਂ ਨੇ ਸਾਰੇ ਜੁਗਾੜ ਬਣਾ ਬਣਾ ਰੱਖੇ ਅੰਬਾਂ ਤੋੜਨ ਨੂੰ।
ਬਹੁਤ ਸੋਹਣੇ ਅੰਬ ਆ ਹਰੇ ਹਰੇ। ਅੰਬ ਤੋੜਨ ਨੂੰ।
ਅੰਬ ਤੋੜਨ ਨੂੰ।
ਤੇ ਨਾਲੇ ਪੰਜਾਬੀ ਤਾਂ ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦੇ ਆ।
ਹੂੰ ਹੂੰ ਪੰਜਾਬੀ ਜੁਗਾੜ ਬਣਾ ਕੇ ਰੱਖ ਕੇ ਆਏ ਵੀ ਤੇਰੇ ਮੇਰੇ ਵਰਗੇ ਭੈਣ ਭਰਾ ਔਖੇ ਨਾ ਹੋਣ, ਵੀ ਇਹਦੇ ਨਾਲ ਲਾਉਣ ਤੇ ਲਿਜਾਣ।
ਹਾਂ, ਦੇਖੋ ਇਹਨਾਂ ਦੇ ਵਿੱਚ ਰਸਾ ਵੀ ਬੜਾ ਵਾ ਤੇ ਪੂਰਾ ਤਾਜ਼ੇ ਤਾਜ਼ੇ।
ਹੂੰ
ਤੇ ਜੀ ਕਹਿੰਦੇ ਹੁੰਦੇ ਆ, ਨੀਤ ਤਾਂ ਭਰਦੀ ਨਹੀਂ ਹਨਾ, ਤੇ ਪਰ ਸਬਰ ਦੇ ਵਿੱਚ ਹੀ ਰਹਿਣਾ ਚਾਹੀਦਾ।
ਵੀ ਕਿਸੇ ਹੋਰ ਭੈਣ ਭਰਾ ਦੇ ਵੀ ਕੰਮ ਆ ਜਾਣਾ।
ਹਾਂ, ਵੀ ਕੋਈ ਹੋਰ ਵੀ, ਆਪਾਂ ਇਹ ਦੱਸ ਰਹੇ ਹਾਂ ਜਿਹੜੇ ਸਾਡੇ ਇੱਥੋਂ ਵੀਡੀਓ ਵੇਖਦੇ ਆ ਭੈਣ ਭਰਾ, ਤੇ ਹਿੰਮਤ ਕਰੋ, ਲਾ ਕੇ ਲੈ ਆਓ ਬਈ, ਤੇ ਚਾਰ ਪਾ ਲਓ ਆਪਦਾ, ਸਾਲ ਦਾ ਚਾਰ ਪਾ ਕੇ ਰੱਖ ਲਓ, ਬਹੁਤ ਹੀ ਵਧੀਆ।
ਹੂੰ।
ਚਲੋ ਠੀਕ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you, ਜਿਉਂਦੇ ਵਸਦੇ ਰਹੋ।
ਤੁਹਾਨੂੰ ਜਲਦੀ ਅਸੀਂ ਅੰਬਾਂ ਵੱਲ ਲਿਜਾਵਾਂਗੇ।
ਹਾਂ, ਤੁਹਾਨੂੰ ਬੂਟੇ ਦਿਖਾਵਾਂਗੇ ਅੰਬਾਂ ਦੇ ਤੇ ਤੋੜਦੇ ਵੀ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ। Okay, bye.